ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਮੰਦੇ ਠੰਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ। ਦਰਸ਼ਨ ਦੀਜੈ ਖੋਲ ਕੇ ਬਾਰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜੇ ਸੋ ਚੰਦਾ ਉਗਵਹਿ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆ ਗੁਰ ਬਿਨ ਘੋਰ ਅੰਧਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪੰਜਵਾਂ। ਘਰ ਮਹਿ ਠਾਕੁਰ ਨਦਰ ਨ ਆਵੈ, ਗਲ ਮਹਿ ਪਾਹਣ ਲੈ ਲਟਕਾਵੈ। ਘਰ ਮਹਿ ਠਾਕੁਰ ਨਦਰ ਨ ਆਵੈ, ਗਲ ਮਹਿ ਪਾਹਣ ਲੈ ਲਟਕਾਵੈ। ਭਰਮੇ ਭੁਲਾ ਸਾਕਤ ਫਿਰਤਾ, ਨੀਰ ਬਰੋਲੇ ਖਪ ਖਪ ਮਰਤਾ। ਰਹਾਉ। ਜਿਸ ਪਾਹਣ ਕਉ ਠਾਕੁਰ ਕਹਤਾ, ਉਹ ਪਾਹਣ ਲੈ ਉਸ ਕਉ ਡੁਬਤਾ। ਗੁਨਹਗਾਰ ਲੋੜ ਹਰਾਮੀ, ਪਾਹਣ ਨਾਵ ਨ ਪਾਰ ਗ੍ਰਾਮੀ। ਗੁਰ ਮਿਲ ਨਾਨਕ ਠਾਕੁਰ ਜਾਤਾ, ਜਲ ਥਲ ਮਹੀਅਲ ਪੂਰਨ ਵਿਧਾਤਾ। ਗੁਰ ਮਿਲ ਨਾਨਕ ਠਾਕੁਰ ਜਾਤਾ, ਜਲ ਥਲ ਮਹੀਅਲ ਪੂਰਨ ਵਿਧਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ hukamnamasahib ਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 739 ਅੰਗ ਦੇ ਉੱਤੇ ਸੁਭਾਇਮਾਨ, ਸੂਹੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਅੱਜ ਦੇ ਸ਼ਬਦ ਦੇ ਵਿੱਚ ਸਾਨੂੰ ਕੀ ਸਮਝਾ ਰਹੇ ਹੈ? ਅੱਜ ਦੇ ਸ਼ਬਦ ਦੇ ਰਾਹੀਂ ਸਾਨੂੰ ਇਹ ਸਮਝਾ ਰਹੇ ਹੈ ਕਿ ਪੱਥਰਾਂ ਦੀ ਪੂਜਾ ਨਹੀਂ ਕਰਨੀ, ਪੱਥਰਾਂ ਦੇ ਵਿੱਚੋਂ ਰੱਬ ਨਹੀਂ ਮਿਲਣਾ। ਜੇ ਰੱਬ ਮਿਲਣਾ ਤਾਂ ਬਾਣੀ ਪੜ੍ਹ ਕੇ ਮਿਲਣਾ। ਆ ਅੰਦਰ ਨੂੰ ਖੋਜ ਕੇ, ਆਪਣੇ ਅੰਦਰ ਨੂੰ, ਆਪਣੇ ਆਪੇ ਦੀ ਖੋਜ ਕਰਕੇ, ਆਪਣੇ ਦਿਲ ਦੀ ਖੋਜ ਕਰਕੇ ਕਹਿੰਦੇ ਫਿਰ ਪਰਮਾਤਮਾ ਮਿਲਣਾ, ਨਾ ਕਿ ਪੱਥਰਾਂ ਦੇ ਵਿੱਚੋਂ ਮਿਲਣਾ। ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਪਹਿਲੀ ਪੰਕਤੀ ਦੇ ਵਿੱਚ ਕਹਿੰਦੇ ਐ, ਘਰ ਮਹਿ ਠਾਕੁਰ ਨਦਰ ਨਾ ਆਵੇ। ਠਾਕੁਰ ਕਹਿੰਦੇ ਆ ਪਰਮਾਤਮਾ ਨੂੰ, ਘਰ ਕਹਿੰਦੇ ਆ ਹਿਰਦੇ ਨੂੰ। ਕਹਿੰਦੇ ਹਿਰਦੇ ਰੂਪੀ ਘਰ ਦੇ ਅੰਦਰ ਪਰਮਾਤਮਾ ਨਜ਼ਰ ਨਹੀਂ ਆਇਆ ਕਿਸੇ ਨੂੰ, ਭਾਵ ਕਿ ਦਿਸਿਆ ਨਹੀਂ ਹੈ ਹਿਰਦੇ ਦੇ ਅੰਦਰ।
ਤੇ ਲੋਕੀ ਭਾਲਦੇ ਕਿੱਥੇ ਐ? ਗਲ ਮੈਂ ਪਾਹਣ ਲੈ ਲਟਕਾਵੈ। ਪਾਹਣ ਕਹਿੰਦੇ ਆ ਪੱਥਰ ਨੂੰ, ਕਹਿੰਦੇ ਗਲ ਦੇ ਵਿੱਚ ਪੱਥਰ ਦੀ ਮੂਰਤੀ ਬਣਾ ਕੇ ਤੇ ਲਟਕਾਈ ਫਿਰਦੇ ਆ ਲੋਕ, ਪਰ ਕਹਿੰਦੇ ਆਪਣੇ ਹਿਰਦੇ ਘਰ 'ਚ ਨਹੀਂ ਵੇਖਿਆ ਕਿ ਪਰਮਾਤਮਾ ਦਾ ਘਰ ਤੇ ਆ, ਇਸ ਜਗ੍ਹਾ ਤੇ ਪਰਮਾਤਮਾ ਬੈਠਾ ਹੈ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਕਿੰਨੇ ਥਾਵਾਂ ਤੇ ਕਿਹਾ ਕਿ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੀ। ਕਹਿੰਦੇ ਜਿੱਦੇ ਆਪੇ ਦੀ ਖੋਜ ਕਰ ਲਈ, ਆਪਣੇ ਦਿਲ ਦੀ ਖੋਜ ਕਰ ਲਈ, ਉਹਦੇ ਪਰਮਾਤਮਾ ਮਿਲ ਜਾਣਾ। ਕਹਿੰਦੇ ਜੋ ਕੁਝ ਸਾਰੇ ਬ੍ਰਹਮੰਡ ਦੇ ਵਿੱਚ ਹੈ ਨਾ, ਉਹ ਕਹਿੰਦੇ ਸਰੀਰ ਦੇ ਅੰਦਰ ਹੈ ਸਾਰਾ ਕੁਝ। ਕਹਿੰਦੇ ਬ੍ਰਹਮੰਡ ਦੇ ਵਿੱਚ ਖੋਜਣ ਦੀ ਲੋੜ ਨਹੀਂ, ਸਾਰਾ ਸਾਡੇ ਅੰਦਰੋਂ ਹੀ ਮਿਲ ਜਾਣਾ। ਜੋ ਬ੍ਰਹਮੰਡੇ ਸੋਈ ਜੋ ਬ੍ਰਹਮੰਡੇ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਕਹਿੰਦੇ ਜਿਹੜਾ ਕੁਝ ਬ੍ਰਹਮੰਡ ਦੇ ਵਿੱਚ ਵੇਖਣਾ ਚਾਹੁੰਦੇ ਉਹ ਤੇਰੇ ਅੰਦਰ ਹੈ। ਆਪਣੇ ਅੰਦਰ ਨੂੰ ਵੇਖ ਲੈ, ਆਪਣੇ ਅੰਦਰੋਂ ਭਾਲ ਲੈ ਉਸ ਪਰਮਾਤਮਾ ਨੂੰ। ਅਸੀਂ ਬਾਹਰ ਤੁਰ ਗਏ ਆ ਬਸ ਘਰ ਛੱਡ ਕੇ, ਆਪਣੇ ਬੱਚਿਆਂ ਨੂੰ ਛੱਡ ਕੇ, ਆਪਣੇ ਪਰਿਵਾਰਾਂ ਨੂੰ ਛੱਡ ਕੇ ਜੰਗਲਾਂ 'ਚ ਜਾ ਕੇ ਬਹਿ ਗਏ ਆ। ਤੇ ਗੁਰੂ ਸਾਹਿਬ ਕਹਿੰਦੇ ਇਦਾਂ ਰੱਬ ਨਹੀਂ ਮਿਲਣਾ। ਘਰ ਮੈਂ ਠਾਕੁਰ ਨਜ਼ਰ ਨਾ ਆਵੈ। ਕਹਿੰਦੇ ਆਪਣੇ ਹਿਰਦੇ ਘਰ 'ਚ ਵੇਖ, ਉੱਥੇ ਹੀ ਲੱਭ ਜਾਣਾ ਤੈਨੂੰ। ਗਲ ਮੈਂ ਪਾਹਣ ਲੈ ਲਟਕਾਵੈ। ਕਹਿੰਦੇ ਗਲ ਵਿੱਚ ਪੱਥਰ ਦੀਆਂ ਮੂਰਤੀਆਂ ਪਾ ਕੇ ਲਟਕਾਉਂਦਾ ਫਿਰਦਾ ਹੈ, ਕਹਿੰਦੇ ਇਹਦੇ ਨਾਲ ਰੱਬ ਨਹੀਂ ਮਿਲਦਾ। ਭਰਮੇ ਭੁੱਲਾ ਸਾਕਤ ਫਿਰਤਾ। ਕਹਿੰਦੇ ਭਰਮ ਦੇ ਵਿੱਚ ਪੈ ਗਿਆ। ਭਰਮ ਦੇ ਵਿੱਚ ਕੌਣ ਪੈਂਦਾ? ਜਿਹੜਾ ਰੱਬ ਨਾਲੋਂ ਟੁੱਟ ਜਾਂਦਾ, ਜਿਹੜਾ ਸਾਕਤ ਪੁਰਸ਼ ਹੁੰਦਾ ਹੈ, ਉਹ ਕਹਿੰਦੇ ਭਰਮ 'ਚ ਪੈ ਜਾਂਦਾ। ਜਿਵੇਂ ਭਾਦੋਂ ਦੇ ਮਹੀਨੇ ਦੇ ਵਿੱਚ ਵੀ ਕਹਿੰਦੇ ਆ ਨਾ ਗੁਰੂ ਸਾਹਿਬ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਬਚਨ ਹੈ, ਭਾਦੋਏ ਭਰਮ ਭੁਲਾਣੀਆਂ ਦੂਜਾ ਲੱਗਾ ਹੇਤ। ਕਹਿੰਦੇ ਭਰਮ ਦੇ ਵਿੱਚ ਪੈ ਜਾਂਦਾ ਬੰਦਾ। ਜਦੋਂ ਅਗਲਾ ਮਹੀਨਾ ਆਉਣਾ ਨਾ ਭਾਦੋਂ ਦਾ, ਭਾਦੋਂ ਦੇ ਮਹੀਨੇ ਦੀ ਵਿਚਾਰ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਭਾਦੋਏ ਭਰਮ ਭੁਲਾਣੀਆਂ ਦੂਜਾ ਲੱਗਾ ਹੇਤ, ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਕਹਿੰਦੇ ਆਪਣੇ ਗੁਰੂ ਨੂੰ ਛੱਡ ਕੇ ਜਿੰਨੇ ਮਰਜ਼ੀ ਸੋਹਣੇ ਕੱਪੜੇ ਪਾ ਲਈ, ਜਿੰਨਾ ਮਰਜ਼ੀ ਸ਼ਿੰਗਾਰ ਕਰ ਲਈ, ਕਹਿੰਦੇ ਉਹ ਤੇਰਾ ਕਿਸੇ ਕੰਮ ਨਹੀਂ ਹੈ। ਕਹਿੰਦੇ ਉਹ ਬੰਦਾ ਤੇ ਸਾਕਤ ਪੁਰਸ਼ ਹੁੰਦਾ ਜਿਹੜਾ ਰੱਬ ਨਾਲੋਂ ਟੁੱਟ ਜਾਂਦਾ। ਕਹਿੰਦੇ ਉਹ ਫਿਰ ਭਰਮਾਂ 'ਚ ਪੈ ਜਾਂਦਾ, ਕਦੇ ਕਿਤੇ ਜਾਂਦਾ, ਕਦੇ ਕਿਤੇ ਜਾਂਦਾ। ਤੇ ਅਗਲੀ ਪੰਕਤੀ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੀਰ ਬਰੋਲੇ ਖੱਪ ਖੱਪ ਮਰਤਾ। ਨੀਰ ਕਹਿੰਦੇ ਆ ਪਾਣੀ ਨੂੰ, ਕਹਿੰਦੇ ਪਾਣੀ ਨੂੰ ਜਿੰਨਾ ਮਰਜ਼ੀ ਰਿੜਕਦੇ ਰਹੋ, ਜਿੰਨਾ ਮਰਜ਼ੀ ਰਿੜਕਦੇ ਰਹੋ, ਕਦੇ ਉਹਦੇ ਵਿੱਚੋਂ ਕਹਿੰਦੇ ਮੱਖਣ ਨਹੀਂ ਨਿਕਲਦਾ, ਕਦੇ ਉਹਦੇ ਵਿੱਚੋਂ ਥੋੜਾ ਨਿਕਲਣਾ। ਪਾਣੀ ਨੂੰ ਰਿੜਕ ਰਿੜਕ ਕੇ ਮੱਖਣ ਨਹੀਂ ਨਿਕਲਣਾ। ਜੇ ਮੱਖਣ ਕੱਢਣਾ ਹੈ, ਪਹਿਲਾਂ ਕਹਿੰਦੇ ਦੁੱਧ ਲਿਆਉਣਾ ਪੈਣਾ, ਫਿਰ ਉਹਨੂੰ ਗਰਮ ਕਰਨਾ ਪੈਣਾ, ਫਿਰ ਉਹਦੀ ਦਹੀਂ ਜਮਾਉਣੀ ਪੈਣੀ ਹੈ, ਫਿਰ ਉਹਨੂੰ ਰਿੜਕਿਆ ਜਾਣਾ, ਫਿਰ ਉਹਦੇ ਵਿੱਚੋਂ ਮੱਖਣ ਨਿਕਲਣਾ, ਫਿਰ ਉਹਦੇ ਵਿੱਚੋਂ ਜਾ ਕੇ ਅੱਗ ਤੇ ਰੱਖ ਕੇ ਫਿਰ ਕਿਤੇ ਜਾ ਕੇ ਘਿਓ ਨਿਕਲਣਾ। ਕਿੰਨੀ ਮਿਹਨਤ ਹੈ। ਪਰ ਬੰਦਾ ਕਹੇ ਮੈਂ ਪਾਣੀ ਨੂੰ ਰਿੜਕ ਲਾਂ, ਨਾ ਜਮਾਉਣਾ ਪਵੇ, ਨਾ ਦੁੱਧ ਲਿਆਉਣਾ ਪਵੇ, ਕਹਿੰਦੇ ਇਹਦੇ ਵਿੱਚੋਂ ਪਾਣੀ ਕੱਢ ਲਾਂ, ਕਹਿੰਦੇ ਫਿਰ ਇਹਦੇ ਵਿੱਚ ਖੱਪ ਖੱਪ ਕੇ ਮਰ ਜਾਏਗਾ। ਕਹਿੰਦੇ ਪਾਣੀ ਦੇ ਵਿੱਚੋਂ ਕਦੇ ਮੱਖਣ ਨਿਕਲਣਾ ਨਹੀਂ।
ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜਿਸ ਪਾਹਣ ਕੋ ਠਾਕੁਰ ਕਹਿਤਾ, ਕਹਿੰਦੇ ਜਿਹੜੇ ਪੱਥਰ ਨੂੰ ਤੂੰ ਕਹਿੰਦਾ ਕਿ ਇਹ ਤੇ ਮੇਰਾ ਠਾਕੁਰ ਹੈ ਨਾ, ਕਹਿੰਦੇ ਉਹ ਪਾਹਣ ਲੈ ਉਸ ਕੋ ਡੁੱਬਤਾ, ਕਹਿੰਦੇ ਉਹੀ ਪੱਥਰ ਨੇ ਉਹਨੂੰ ਡੋਬ ਦੇਣਾ ਪਾਣੀ ਦੇ ਵਿੱਚ। ਆਹ ਵੇਖਿਆ ਨਾ ਆਪਾਂ ਕਿੰਨੇ ਵਾਰੀ ਵੀਡੀਓ ਆਉਂਦੀਆਂ ਨੇ ਕਿ ਜਦੋਂ ਵਿਸਰਜਨ ਕਰਦੇ ਆ ਨਾ, ਵਿਸਰਜਨ ਕਰਨ ਵੇਲੇ ਉਹ ਮੂਰਤੀ ਦੀ ਪਹਿਲਾਂ ਤੇ 8-10 ਦਿਨ ਪੂਜਾ ਕਰਦੇ ਆ ਘਰ, ਫਿਰ ਕਹਿੰਦੇ ਉਹਨੂੰ ਪਾਣੀ ਦੇ ਵਿੱਚ ਤੇਰ ਦਿੰਦੇ ਆ। ਪਾਣੀ ਦੇ ਵਿੱਚ ਕਈਆਂ ਨੂੰ ਤੇਰਦੇ, ਜਦੋਂ ਵੱਡੇ ਸਮੁੰਦਰ ਦੇ ਵਿੱਚ ਉਹ ਤੇਰਦੇ ਆ ਨਾ, ਕਈਆਂ ਨੂੰ ਉਹ ਨਾਲੇ ਲੈ ਕੇ ਗਿਰ ਗਈ ਉਹ ਮੂਰਤੀ, ਕਈਆਂ ਨੂੰ ਉਹ ਡੋਬ ਕੇ ਲੈ ਗਈ ਉਹ ਮੂਰਤੀ। ਤੇ ਕਈਆਂ ਨੇ ਹੁਣ ਕਿਹਾ ਕਿ ਭਗਤ ਧੰਨਾ ਜੀਆਂ ਨੇ ਵੀ ਤੇ ਪੱਥਰ ਦੀ ਮੂਰਤੀ ਚੋਂ ਹੀ ਪਾਇਆ, ਕਿ ਮੂਰਤੀ ਪੂਜਾ ਗਲਤ ਥੋੜ੍ਹਾ। ਭਗਤ ਧੰਨਾ ਜੀਆਂ ਨੇ ਕੋਈ ਨਹੀਂ ਕਹਿੰਦਾ ਹੈਗਾ ਕਿ ਮੂਰਤੀ ਦੇ ਵਿੱਚੋਂ ਪਾਇਆ। ਭਗਤ ਧੰਨਾ ਜੀ ਦੇ ਆਪਣੇ ਬਚਨ ਨੇ। ਭਗਤ ਧੰਨਾ ਜੀ ਕਹਿੰਦੇ ਆ, ਧੰਨੈ ਸੇਵਿਆ ਬਾਲ ਬੁੱਧ, ਕਹਿੰਦੇ ਮੈਂ ਕਿਸੇ ਮੂਰਤੀ ਚੋਂ ਨਹੀਂ ਪਾਇਆ ਪਰਮਾਤਮਾ ਨੂੰ, ਮੈਂ ਤੇ ਕਹਿੰਦੇ ਆਪਣੀ ਜਿਹੜੀ ਬੁੱਧੀ ਸੀ ਨਾ, ਚਤਰਾਈਆਂ ਸਿਆਣਪਾਂ ਕਿਤੇ ਕਾਮ ਨਾ ਆਈਆਂ, ਕਹਿੰਦੇ ਉਹ ਛੱਡਤੀਆਂ, ਕਹਿੰਦੇ ਉਹ ਛੱਡ ਕੇ ਮੈਂ ਤੇ ਬੱਚੇ ਵਰਗਾ ਬਣ ਗਿਆ। ਜਿੱਦਾਂ ਬੱਚੇ ਦੇ ਅੰਦਰ ਨਾ ਚਤਰਾਈਆਂ ਹੁੰਦੀਆਂ ਨੇ, ਨਾ ਸਿਆਣਪਾਂ ਹੁੰਦੀਆਂ ਨੇ, ਨਾ ਉਹਦੇ ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੁੰਦਾ, ਕਹਿੰਦੇ ਮੈਂ ਤੇ ਇਸ ਤਰ੍ਹਾਂ ਦਾ ਬਣ ਗਿਆ। ਬਸ ਕਹਿੰਦੇ ਜਿੱਦੇ ਇਸ ਤਰ੍ਹਾਂ ਦਾ ਬਣਿਆ ਉਦਾਂ ਹੀ ਪਰਮਾਤਮਾ ਮਿਲ ਗਿਆ। ਕਹਿੰਦੇ ਮੈਨੂੰ ਧੰਨੈ ਸੇਵਿਆ ਬਾਲ ਬੁੱਧ, ਕਹਿੰਦੇ ਜਿੱਦੇ ਮੈਂ ਆਪਣੀ ਬੁੱਧੀ ਬੱਚਿਆਂ ਵਰਗੀ ਬਣਾ ਲਈ ਨਾ। ਹੁਣ ਅਸੀਂ ਕਈ ਵਾਰੀ ਕਿ ਸਾਡੀ ਕਿਸੇ ਨਾਲ ਬਣਦੀ ਨਹੀਂ, ਬੰਦਾ ਕਹਿੰਦਾ ਮੈਂ ਉਹਦੇ ਘਰ ਨਹੀਂ ਜਾਂਦਾ, ਪਰ ਜਿਹੜਾ ਛੋਟਾ ਜਿਹਾ ਬੱਚਾ ਹੁੰਦਾ ਉਹਨੂੰ ਥੋੜਾ ਪਤਾ ਕਿ ਮੇਰੀ ਇਹਨਾਂ ਨਾਲ ਬਣਦੀ ਨਹੀਂ ਜਾਂ ਮੇਰੇ ਪਰਿਵਾਰ ਵਾਲਿਆਂ ਦੀ ਇਹਨਾਂ ਨਾਲ ਬਣਦੀ ਨਹੀਂ, ਉਹ ਤੇ ਭੱਜ ਕੇ ਉਹਨਾਂ ਦੇ ਘਰ ਵੀ ਜਾ ਰਹਿੰਦਾ, ਉਹ ਤੇ ਉਹਨਾਂ ਦੀ ਗੋਦੀ ਵੀ ਚੜ ਜਾਂਦਾ, ਕਿਉਂਕਿ ਉਹਦੇ ਅੰਦਰ ਇਸ ਤਰ੍ਹਾਂ ਦੇ ਵਿਚਾਰ ਪੈਦਾ ਹੀ ਨਹੀਂ ਹੁੰਦੇ, ਉਹਦੇ ਅੰਦਰ ਨਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ ਹੀ ਨਹੀਂ। ਕਹਿੰਦੇ ਜਿੱਦੇ ਇਸ ਤਰ੍ਹਾਂ ਦੇ ਅਸੀਂ ਬਣ ਗਏ, ਉਹਦੇ ਪਰਮਾਤਮਾ ਸਾਨੂੰ ਵੀ ਮਿਲ ਜਾਣਾ। ਜਿਸ ਪਾਹਣ ਕੋ ਠਾਕੁਰ ਕਹਿਤਾ, ਉਹ ਪਾਹਣ ਲੈ ਉਸ ਕੋ ਡੁੱਬਤਾ, ਕਹਿੰਦੇ ਉਹਨੇ ਡੋਬ ਦੇਣਾ। ਤੇ ਸਾਨੂੰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹਦਾਇਤ ਵੀ ਕੀਤੀ ਹੈ ਕਿ ਆਹ ਜਿਹੜੀ ਗੁਰਬਾਣੀ ਹੈ ਜਾਗਤ ਜੋਤ ਹੈ, ਇਹਦੇ ਨਾਲ ਜੁੜਨਾ ਕਹਿੰਦੇ ਤੁਸੀਂ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨਾਇਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਮਠ ਭੂਲ ਨਾ ਮਾਨੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵਚਨ ਨੇ ਕਿ ਪੱਥਰਾਂ ਦੀ ਪੂਜਾ ਨਹੀਂ ਕਰਨੀ, ਜਿਹੜੇ ਜਿਨ੍ਹਾਂ ਨੂੰ ਮਾਨਤਾ ਉਹ ਕਰਨ ਭਾਈ, ਜਿਨ੍ਹਾਂ ਨੇ ਅੰਮ੍ਰਿਤ ਛਕ ਲਿਆ ਉਹ ਬਸ ਇਕੱਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਆਪਣਾ ਸਿਰ ਝੁਕਾਉਣ, ਉਹਨਾਂ ਨੂੰ ਕਿਤੇ ਜਾ ਕੇ ਸਿਰ ਝੁਕਾਉਣ ਦੀ ਲੋੜ ਨਹੀਂ ਹੈ। ਗੁਨਹਗਾਰ ਲੂਣ ਹਰਾਮੀ, ਕਹਿੰਦੇ ਗੁਨੇਗਾਰ ਲੂਣ ਹਰਾਮੀ। ਇੱਥੇ ਗੁਰੂ ਸਾਹਿਬ ਨੇ ਦੇਖੋ ਕਿੰਨੇ ਕਰੜੇ ਵਚਨ ਸਾਨੂੰ ਕਹੇ ਹੈ ਕਿ ਜੇ ਤੁਸੀਂ ਨੇ ਅੰਮ੍ਰਿਤ ਛਕ ਲਿਆ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਲੱਗ ਕੇ, ਕਹਿੰਦੇ ਜੇ ਤੁਸੀਂ ਕਿਤੇ ਹੋਰ ਥਾਵਾਂ ਤੇ ਜਾਂਦੇ ਹੋ, ਕਹਿੰਦੇ ਤੁਸੀਂ ਤੇ ਉਹ ਸਮਝ ਲਿਓ ਕਿ ਤੁਸੀਂ ਤੇ ਗੁਨਹਗਾਰ ਲੂਣ ਹਰਾਮੀ। ਕਹਿੰਦੇ ਅਕਿਰਤ ਘਣ ਹੋ ਤੁਸੀਂ। ਅਕਿਰਤ ਘਣ ਬੰਦਾ ਜਿਹੜਾ ਆਪਣੇ ਦਾ ਨਹੀਂ ਬਣਿਆ, ਦੂਜਿਆਂ ਦੀ ਝੋਲੀ 'ਚ ਜਾ ਪਿਆ, ਕਹਿੰਦੇ ਉਹਨੂੰ ਅਕਿਰਤ ਘਣ ਕਹਿੰਦੇ ਐ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਹੜੇ ਆਹ ਗੁਰਬਾਣੀ ਨੂੰ ਛੱਡ ਕੇ ਕਿਤੇ ਹੋਰ ਥਾਂ ਤੇ ਜਾਣਗੇ, ਕਹਿੰਦੇ ਉਹ ਅਕਿਰਤ ਘਣ ਬੰਦੇ ਹੋਣਗੇ। ਕਹਿੰਦੇ ਪਾਹਣ ਨਾਵ ਨ ਪਾਰ ਗ੍ਰਾਮੀ। ਪਾਹਣ ਕਹਿੰਦੇ ਪੱਥਰ ਨੂੰ, ਕਹਿੰਦੇ ਨਾਵ ਕਹਿੰਦੇ ਬੇੜੀ ਨੂੰ। ਕਹਿੰਦੇ ਜੇ ਪੱਥਰ ਦੀ ਬੇੜੀ ਹੋਵੇ ਨਾ, ਕਹਿੰਦੇ ਉਹਦੇ ਵਿੱਚ ਤੁਸੀਂ ਸਵਾਰ ਹੋ ਕੇ ਕਦੇ ਸਮੁੰਦਰ ਪਾਰ ਨਹੀਂ ਕਰ ਸਕਦੇ, ਕਿਉਂਕਿ ਪੱਥਰ ਦੀ ਬੇੜੀ ਨੇ ਆਪ ਵੀ ਡੁੱਬਣਾ ਤੇ ਸਾਨੂੰ ਵੀ ਡੋਬ ਦੇਣਾ। ਪਾਹਣ ਨਾਵ ਨਾ ਪਾਰ ਗ੍ਰਾਮੀ, ਕਹਿੰਦੇ ਉਹਨੇ ਪਾਰ ਨਹੀਂ ਲੰਘਾ ਦੇਣਾ। ਜੇ ਪਾਰ ਲੰਘਾਉਣਾ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ ਜਿਹੜੀ ਨੇ ਸਾਨੂੰ ਇਸ ਭਵ ਸਾਗਰ ਤੋਂ ਪਾਰ ਕਰ ਦੇਣਾ। ਗੁਰ ਮਿਲ ਨਾਨਕ ਠਾਕੁਰ ਜਾਤਾ, ਗੁਰੂ ਨੂੰ ਮਿਲ ਕੇ ਉਹ ਪਰਮਾਤਮਾ ਨੂੰ ਜਾਣਿਆ ਜਾਂਦਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ 6 ਗੁਰੂ ਸਾਹਿਬਾਨਾਂ ਦੀ ਬਾਣੀ, 15 ਭਗਤਾਂ ਦੀ ਬਾਣੀ, 11 ਭੱਟਾਂ ਦੀ ਬਾਣੀ, 4 ਗੁਰਸਿੱਖਾਂ ਦੀ ਬਾਣੀ, 36 ਮਹਾਂਪੁਰਸ਼ਾਂ ਦੀ ਬਾਣੀ ਹੈ। ਗੁਰੂ ਨੇ ਸਾਡੇ ਵਾਸਤੇ ਗੁਰ ਮਿਲ ਨਾਨਕ ਠਾਕੁਰ ਜਾਤਾ। ਕਹਿੰਦੇ ਜਦੋਂ ਉਹ ਗੁਰੂ ਦੇ ਨਾਲ ਮਿਲਾਂਗੇ, ਗੁਰੂ ਨੇ ਫਿਰ ਉਹ ਰਸਤਾ ਦੱਸ ਦੇਣਾ, ਉਹ ਰਸਤੇ ਤੇ ਚੱਲ ਕੇ ਕਹਿੰਦੇ ਫਿਰ ਠਾਕੁਰ ਨੂੰ, ਪਰਮਾਤਮਾ ਨੂੰ ਜਾਣਿਆ ਜਾਂਦਾ ਹੈ। ਜਿੱਦੇ ਪਰਮਾਤਮਾ ਨੂੰ ਜਾਣ ਲਿਆ ਨਾ, ਉਹਦੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਲ ਥਲ ਮਹੀਅਲ ਪੂਰਨ ਵਿਧਾਤਾ। ਕਹਿੰਦੇ ਉਹਦੇ ਫਿਰ ਜਲਾਂ 'ਚ ਵੀ ਉਹੀ ਦਿਸਣਾ, ਥਲਾਂ 'ਚ ਵੀ ਉਹੀ ਦਿਸਣਾ, ਮਹੀਅਲ ਸਾਰਿਆਂ ਥਾਵਾਂ ਤੇ ਕਹਿੰਦੇ ਉਹ ਪੂਰਨ ਵਿਧਾਤਾ ਪਰਮਾਤਮਾ ਹੀ ਪਰਮਾਤਮਾ ਨਜ਼ਰ ਆਉਣਾ। ਪਰ ਮਿਲਣਾ ਕਦੋਂ ਹੈ? ਜਦੋਂ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੁੜਾਂਗੇ। ਗੁਰਬਾਣੀ ਦੇ ਵਿੱਚੋਂ ਹੀ ਸਾਨੂੰ ਰੱਬ ਮਿਲਣਾ, ਆਪਣੇ ਘਰ ਬਹਿ ਕੇ ਸਾਨੂੰ ਰੱਬ ਮਿਲਣਾ, ਆਪਣੇ ਅੰਦਰੋਂ ਹਿਰਦੇ ਦੇ ਵਿੱਚੋਂ ਹੀ ਸਾਨੂੰ ਰੱਬ ਮਿਲਣਾ, ਹੋਰ ਕਿਤੋਂ ਕਹਿੰਦੇ ਰੱਬ ਨਹੀਂ ਮਿਲਣਾ। ਤਾਂ ਹੀ ਗੁਰੂ ਸਾਹਿਬ ਨੇ ਕਿਹਾ ਘਰ ਮੈਂ ਠਾਕੁਰ ਨਜ਼ਰ ਨਾ ਆਵੈ, ਗਲ ਮੈਂ ਪਾਹਣ ਲੈ ਲਟਕਾਵੈ। ਕਹਿੰਦੇ ਫਿਰ ਤੂੰ ਤੇ ਭਰਮ ਦੇ ਵਿੱਚ ਪਿਆ ਫਿਰਦਾ ਤੇ ਆਪਣੇ ਅੰਦਰ ਦੀ ਖੋਜ ਕਰ ਲੈ। ਜਿੱਦੇ ਆਪਣੇ ਅੰਦਰ ਦੀ ਖੋਜ ਕਰ ਲਈ, ਤੈਨੂੰ ਪਰਮਾਤਮਾ ਮਿਲ ਜਾਣਾ। ਗੁਰ ਮਿਲ ਨਾਨਕ ਠਾਕੁਰ ਜਾਤਾ, ਜਲ ਥਲ ਮਹੀਅਲ ਪੂਰਨ ਵਿਧਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।